ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਲੋਕ ਸੰਤ ਉਦਰਣ ਦਇਆਲੰ ਆਸਰੰ ਗੋਪਾਲ ਕੀਰਤਨ ਹੈ ਨਿਰਮਲੰ ਸੰਤ ਸੰਗੇੜ ਓਟ ਨਾਨਕ ਪਰਮੇਸ਼ਰ ਹੈ ਸੰਤ ਉਦਰੜ ਦਇਆਲੰ ආසර ගෝපාලකීර්තනහ නරබල සත සගේ ඕටදානක පරමේ සොරහ ਚੰਦਨ ਚਾਂਦ ਨ ਸਰਦ ਰੁੱਤ ਮੂਰਨਾ ਮਿਟਾਈ ਕਾਮ ਸੀਤਲ ਥੀ ਵਨਾਨ ਕਾ ਜਪੰਦੜੋ ਹਾਰਨਾਮ ਆਉੜੀ ਚਾਰਾਂ ਦਾ ਕਮਲ ਕੀ ਓਟ ਉਧਰੇ ਸਗਲ ਜਾਨ ਸੋਣ ਪਰਤਾਪ ਗੋਵਿੰਦ ਨਿਹਰ ਭਾਉ ਭਾਈ ਮਾਨ ਟੋਟ ਨਾ ਆਵ ਮੂਲੇ ਸੰਚਿਆ ਨਾਮ ਤਨ ਸੰਤ ਜਨਾਸਿਓ ਸੰਗ ਪਾਈਐ ਵਰਤ ਪੁਨ ਆਠ ਪਹਿਰ ਹਰ ਧਿਆਏ ਹਰ ਜਸ ਨਿਤ ਸੋਨਾ ਸੰਤ ਜਨਾਸਿਓ ਸੰਗ ਪਾਇ ਵਡ ਪੁਨ ਅਠ ਪਹਿਰ ਹਰ ਧਿਆਏ ਹਰ ਜਾਸ ਨਿਤ ਸੋਣਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ